ਘਰ ਦੇ ਵਿੱਚ ਆਪਦੇ ਤੁਸੀਂ ਜ਼ਿਆਦਾ ਵਾਧਾ ਬੱਚਿਆਂ 'ਚ ਕਰਨਾ ਚਾਹੁੰਦੇ ਹੋ, ਕੱਜਲ ਤੇ ਸੁਰਮਾ, ਇਹ ਬੱਚਿਆਂ ਨੂੰ ਰਾਤ ਨੂੰ ਸੌਣ ਵੇਲੇ, ਜ਼ਿਆਦਾ ਰੋਜ਼ ਨਹੀਂ ਪਾਣਾ ਤਾਂ ਨਾ ਪਾਓ, ਸ਼ਨੀਵਾਰ ਸ਼ੁੱਕਰਵਾਰ ਵਾਲੇ ਦਿਨ ਰਾਤ ਨੂੰ ਪਾ ਲਓ ਤੇ ਬੱਚਿਆਂ ਦਾ ਤੁਸੀਂ ਸੁਭਾਅ ਦੇਖੋ ਕਿੰਨਾ ਚੇਂਜ ਹੋਊਗਾ ਔਰ ਉਸ ਤੋਂ ਬਾਅਦ ਬੱਚੇ ਸਟਰੋਂਗ ਕਿੰਨੇ ਹੋਊਗੇ ਕਾਰੋਬਾਰ 'ਚ।
ਹੂੰ ਹੂੰ ਸੁਰਮਾ ਤੇ ਕੱਜਲ।
ਸੁਰਮਾ ਤੇ ਕੱਜਲ ਦੇ ਨਾਲ।
ਅੱਛਾ।
ਇਹਦੇ ਨਾਲ ਸਭ ਤੋਂ ਪਹਿਲੇ ਸ਼ਨੀ ਅੱਛਾ ਹੁੰਦਾ।
ਬੱਚੇ ਚੱਲਦੇ ਵੀ ਨਹੀਂ ਨਾ, ਬੱਚੇ ਤਾਂ ਜਿੱਦੀ ਹੋ ਗਏ।
ਮੇਰੀ ਗੱਲ ਸੁਣੋ ਜੀ, ਮੇਰਾ ਇੱਕ ਮੇਰੇ ਕੋਲ ਕੋਈ ਬੱਚਾ ਆ ਜੇ, ਕੋਈ ਬੰਦਾ ਆ ਜੇ, ਉਹਨੂੰ ਮੈਂ ਉਪਾਅ ਦੱਸੂਗਾ ਉਹਦੀ ਕੁੰਡਲੀ 'ਚ ਕਿਹੜਾ ਗ੍ਰਹਿ ਉਹਨੂੰ ਕਰੂ ਕਰ ਰਿਹਾ, ਖਰਾਬ ਕਰ ਰਿਹਾ, ਉਹ ਠੀਕ ਹੋ ਜਾਂਦਾ।
ਹੂੰ
ਹੁਣ ਪੁਰਾਣੇ ਜ਼ਮਾਨੇ 'ਚ ਬਹੁਤ ਵੱਡੀ ਗੱਲ ਕਹਿਣ ਜਾ ਰਹੇ ਹਾਂ, ਅੱਗੇ ਬੱਚੇ ਵੱਧਦੇ ਫੁੱਲਦੇ ਸੀ, ਬਿਮਾਰੀ ਘੱਟ ਲੱਗਦੀ ਸੀ।
ਹੂੰ ਹਾਂ।
ਹੁੰਦੇ ਸਾਰ ਬੱਚੇ ਦੇ ਕੰਨ ਬੰਨ੍ਹਦੇ ਸੀ, ਇੱਕ ਬੱਚੇ ਦੇ ਅਸੀਂ ਤੜਾਗੀ ਪਾਉਂਦੇ ਸੀ, ਤੁਹਾਨੂੰ ਪਤਾ ਹੋਣਾ ਠੀਕ ਹੈ ਜੀ।
ਜੀ।
ਅੱਜ ਤੜਾਗੀ ਨਾ ਚਾਂਦੀ ਦੀ ਰਹੀ ਨਾ ਦੂਜੀ ਰਹੀ।
ਨਹੀਂ ਪਾਉਂਦੇ।
ਹਾਲੇ ਕਿ ਕਈ ਲਾਲਿਆਂ ਦੇ ਘਰਾਂ 'ਚ ਪੰਜਾਬੀ ਅੱਜ ਵੀ ਤੜਾਗੀ ਪਾਉਂਦੇ ਆ, ਲੇਕਿਨ ਇਹ ਸਾਰੇ ਜਿਹੜੇ ਰਿਵਾਜ ਆ ਗੁਜਰਾਤ ਵਾਲੇ ਸਾਈਡ ਚਲੇ ਗਏ, ਪੰਜਾਬ 'ਚ ਖਤਮ ਹੋ ਰਹੇ।
ਉਹ ਉਹਦੇ ਨਾਲ ਫਾਇਦਾ ਕੀ ਹੁੰਦਾ?
ਉਹਦੇ ਨਾਲ ਬੱਚਾ ਤੰਦਰੁਸਤ ਰਹਿੰਦਾ, ਘਰ ਦੇ ਵਿੱਚ ਵਾਧਾ ਰਹਿੰਦਾ।
ਬਿਮਾਰੀ ਨਹੀਂ ਲੱਗਦੀ,